ਸੋ Dainik Savera ਟੀਵੀ ਉੱਪਰ ਲੱਗੀ ਖਬਰ ਦਾ ਹੋਇਆ ਅਸਰ, ਕਿਉਂਕਿ ਤੁਹਾਨੂੰ ਦਿਖਾਇਆ ਸੀ ਅੱਜ ਸਵੇਰੇ ਹੀ ਜਿਹੜਾ ਅ, ਲੁਧਿਆਣਾ ਦੇ ਵਾਰਡ ਨੰਬਰ ਉਨਾਸੀ ਦੇ ਅਲੱਗ-ਅਲੱਗ ਹਿੱਸਿਆਂ ਦੇ ਵਿੱਚ, ਇਲਾਕਿਆਂ ਦੇ ਵਿੱਚ ਜਿਹੜਾ ਅਵਾਰਾ ਕੁੱਤੇ ਨੇ ਆਤੰਕ ਮਚਾਇਆ ਸੀ, ਤਾਂ ਇਲਾਕਾ ਪਾਰਸ਼ਦ ਦੇ ਪਤੀ ਸਿਮਰਨ ਅ, ਸਿਮਰਨਜੀਤ ਸਿੰਘ ਵੱਲੋਂ ਤੇ ਸਮੂਹ ਇਲਾਕਾ ਵਾਸੀਆਂ ਵੱਲੋਂ ਮਿਲ ਕੇ ਨਗਰ ਨਿਗਮ ਦੇ ਅਧਿਕਾਰੀਆਂ ਨੂੰ ਇਸ ਦੀ ਅ, ਲਿਖਤ ਸ਼ਿਕਾਇਤ ਔਰ ਫੋਨ ਕੀਤਾ ਗਿਆ ਸੀ, ਜਿਸ ਤੋਂ ਅ, ਚੱਲਦੇ ਨਗਰ ਨਿਗਮ ਦੇ ਬੀ ਜ਼ੋਨਲ ਦੇ ਕਮਿਸ਼ਨਰ ਨੀਰਜ ਜੈਨ ਵੱਲੋਂ ਉਸ ਅਵਾਰਾ ਕੁੱਤਾ ਅਵਾਰੇ ਕੁੱਤੇ ਨੂੰ ਇੱਥੋਂ ਰੈਸਕਿਊ ਕੀਤਾ ਗਿਆ। ਤਾਂ ਗੱਲਬਾਤ ਕਰਨੇ ਮੇਰੇ ਨਾਲ ਸਿਮਰਨਜੀਤ ਸਿੰਘ ਮੌਜੂਦ ਹੈ। ਸਰ, ਕਿਸ ਤਰ੍ਹਾਂ ਦੇਖਦੇ ਹੋ ਵੀ ਅ,
ਪਹਿਲਾਂ ਤਾਂ ਸ਼ਰਮਾ ਜੀ, ਮੈਂ ਤੁਹਾਡਾ ਧੰਨਵਾਦ ਕਰਾਂਗਾ, ਤੁਸੀਂ ਪਹਿਲਾਂ ਵੀ ਖਬਰ ਕੀਤੀ ਤੇ ਖੈਰ ਕਾਰਪੋਰੇਸ਼ਨ ਨੇ ਅੱਛਾ ਕੰਮ ਕੀਤਾ। ਰਾਤ ਨੂੰ ਵੀ ਟੀਮ ਭੇਜੀ, ਸਵੇਰੇ ਅਰਲੀ ਮਾਰਨਿੰਗ ਛੇ ਵਜੇ ਉਹਨਾਂ ਨੇ ਦੁਬਾਰਾ ਟੀਮ ਭੇਜੀ। ਅਸੀਂ ਛੇ ਵਜੇ ਤੋਂ ਲੈ ਕੇ ਅੱਠ, ਸਾਢੇ ਅੱਠ, ਨੌ ਵਜੇ ਤੱਕ ਉਸ ਕੁੱਤੇ ਨੂੰ ਫੜ ਲਿਆ ਜੀ ਤੇ ਹੁਣ ਇਲਾਕਾ ਨਿਵਾਸੀ ਸੇਫ ਹੈ, ਬਾਹਰ ਘੁੰਮ ਸਕਦੇ ਨੇ। ਪਹਿਲਾਂ ਉਸ ਕੁੱਤੇ ਨੇ ਪੂਰਾ ਆਤੰਕ ਮਚਾਤਾ ਸੀ, ਜਿੰਨੇ ਆਲੇ ਦੁਆਲੇ ਹੋਰ ਅਵਾਰਾ ਕੁੱਤੇ ਸੀ ਉਹਨਾਂ ਨੂੰ ਵੀ ਕੱਟ ਲਿਆ ਤੇ ਘੱਟੋ ਘੱਟ ਪੱਚੀ ਤੀਹ ਬੰਦਿਆਂ ਨੂੰ ਵੀ ਕੱਟ ਲਿਆ ਸੀਗਾ। ਪੂਰਾ ਇੱਥੇ ਦਹਿਸ਼ਤ ਦਾ ਮਾਹੌਲ ਹੋ ਗਿਆ ਸੀ। ਵਾਰਡ ਨੰਬਰ ਉਨਾਸੀ, ਵਾਰਡ ਨੰਬਰ ਅਠੱਤਰ ਮੋਰਸੀ ਨਗਰ, ਜਿੱਥੋਂ ਮੇਰੇ ਵੀਰ ਮੰਨਾ ਜੀ ਸੇਵਾ ਕਰਦੇ ਨੇ, ਵਾਰਡ ਨੰਬਰ ਅੱਸੀ ਤੋਂ ਜਿੱਥੋਂ ਮੇਰਾ ਵੱਡਾ ਭਰਾ ਸਰਦਾਰ ਗੌਰਵਜੀਤ ਸਿੰਘ ਗੋਰਾ ਜੀ ਕਾਉਂਸਲਰ ਨੇ, ਉਹ ਸੇਵਾ ਕਰਦੇ ਨੇ। ਇਹ ਨੇੜੇ ਤੇੜੇ ਚਾਰ ਪੰਜ ਇਲਾਕਿਆਂ ਵਿੱਚ ਕੁੱਤੇ ਨੇ ਆਤੰਕ ਮਚਾਇਆ ਹੋਇਆ ਸੀਗਾ ਤੇ ਜਿਹੜੇ ਕੁੱਤੇ ਅਗਰੈਸਿਵ ਹੋ ਗਏ ਸੀ ਇਹਨਾਂ ਦੇ ਕੱਟਣ ਤੋਂ ਬਾਅਦ, ਉਹ ਵੀ ਜਿਹੜੇ ਡੋਗ ਹੈ ਉਹ ਵੀ ਚੁਕਾ ਲਏ। ਤੇ ਮੈਂ ਸਰਕਾਰ ਅੱਗੇ ਜ਼ਰੂਰ ਇਹ ਅਪੀਲ ਕਰਾਂਗਾ ਕਿ ਇਹਦਾ ਖਿਆਲ ਪਹਿਲਾਂ ਹੀ ਕੇਅਰ ਕਰ ਲਿਆ ਕਰੋ। ਜੇ ਆਪਾਂ ਉਹਨਾਂ ਨੂੰ ਚੱਕ ਨਹੀਂ ਸਕਦੇ, ਕਿਤੇ ਅਲੱਗ ਸ਼ੈਲਟਰ ਹੋਮ ਆਪਾਂ ਜੇ ਨਹੀਂ ਬਣਾਏ, ਘੱਟੋ ਘੱਟ ਉਹਨਾਂ ਦੇ ਟਰੀਟਮੈਂਟ ਵਾਸਤੇ ਜਿਹੜੇ ਉਹਨਾਂ ਨੂੰ ਇੰਜੈਕਸ਼ਨ ਲੱਗਣੇ ਬਹੁਤ ਜ਼ਰੂਰੀ ਹੈ, ਉਹ ਲਗਵਾ ਦਿੱਤੇ ਜਾਣ ਤਾਂ ਕਿ ਜਿਹੜੇ ਇਨਸਾਨਾਂ ਦੀ ਜਾਨ ਬਚ ਸਕੇ। ਜੇ ਆਪਾਂ ਗੱਲ ਕਰੀਏ, ਮੇਰੇ ਹਿਸਾਬ ਨਾਲ ਸੱਤਰ ਤਿਹੱਤਰ ਸਾਲ ਦੀ ਜਿਹੜੀ ਆਂਟੀ ਹੈ, ਸੀਐਮਸੀ ਦੇ ਵਿੱਚ ਅਚਾ ਮਤਲਬ ਇਲਾਜ ਕਰਾ ਰਹੇ ਨੇ, ਉਹਨਾਂ ਦੇ ਲੱਤ ਦੇ ਉੱਤੇ ਬੜੇ ਜ਼ਖਮ ਹੋਏ। ਮੈਂ ਜੇ ਕਹਿੰਦੋ ਤੁਹਾਨੂੰ ਫੋਟੋਆਂ ਵੀ ਦਿਖਾ ਦਿੰਦਾ।
ਆਪ ਦੇਖਿਆ ਦੇਖਿਆ ਜੀ,
ਮੈਂ ਦੇਖਿਆ ਦੇਖਿਆ ਨਹੀਂ ਜਾਂਦਾ ਸੀ ਜੋ ਉਹਨਾਂ ਦੇ ਹਾਲਾਤ ਹੋਏ। ਮੋਰਸੀ ਨਗਰ ਇੱਕ ਲੇਡੀਜ਼ ਦੇ ਟਾਂਕੇ ਲੱਗੇ ਜੀ ਪੰਜ। ਨਿਊ ਸ਼ਿਵਾਜੀ ਨਗਰ ਜੇ ਆਪਾਂ ਗੱਲ ਕਰੀਏ, ਉੱਥੇ ਉਮਰ ਮੇਰੇ ਖਿਆਲ ਸੱਠ ਕੁ ਸਾਲ ਲੇਡੀਜ਼ ਦੀ ਉਮਰ ਸੀ। ਉਹਨਾਂ ਨੂੰ ਮੈਨੂੰ ਰਾਤ ਨੂੰ ਮਿਲੇ, ਕੁਦਰਤੀ ਜਦੋਂ ਅਸੀਂ ਕੁੱਤਾ ਲੱਭ ਰਹੇ ਸੀ ਉਹ ਮਿਲੇ ਤੇ ਅਸੀਂ ਪਰਲੀ ਗਲੀ 'ਚ ਸੀ, ਉਹ ਸੈਰ ਕਰ ਰਹੇ ਸੀ, ਉਹ ਘਰ ਦੇ ਬਾਹਰ ਬੈਠੇ ਹੋਣੇ ਆ, ਨਾਲੇ ਕੁੱਤੇ ਨੇ ਉਹਨਾਂ ਨੂੰ ਫੜ ਲਿਆ ਜੀ ਬੈਠੇ ਹੋਏ ਨੂੰ। ਫਿਰ ਜਿੱਥੇ ਸਾਡਾ ਘਰ ਆ ਉਹਦੇ ਨਾਲ ਦੀ ਗਲੀ ਵਿੱਚ ਉਹ ਕੋਈ ਬੰਦਾ ਆਪਣਾ ਕੰਮ ਕਰ ਰਿਹਾ ਸੀ, ਉਹਨੂੰ ਕੁੱਤਾ ਘੜੀਸ ਕੇ ਹੀ ਲੈ ਗਿਆ ਨਾਲ।
ਨਾ ਬਿਲਕੁਲ
ਤੇ ਇੱਕ ਗੁਰਦੁਆਰਾ ਸਾਹਿਬ ਤੋਂ ਵਾਪਸ ਆ ਰਹੇ ਸੀ ਐਕਟਿਵਾ ਤੇ, ਉਹਨਾਂ ਨਾਲ ਉਹਨਾਂ ਦਾ ਛੋਟਾ ਜਿਹਾ ਬੱਚਾ ਸੀਗਾ, ਉਹ ਉਹਨਾਂ ਦੇ ਵੀ ਕੁੱਤੇ ਨੇ ਵੱਢ ਲਿਆ। ਤੇ ਮੈਂ ਸਰਕਾਰ ਨੂੰ ਕਹਾਂਗਾ ਇਨਸਾਨਾਂ ਦੀ ਜਾਨ ਦਾ ਮੁੱਲ ਪਾਓ। ਜੇ ਇਨਸਾਨ ਨਹੀਂ ਰਹਿਣਗੇ ਤੇ ਮੈਨੂੰ ਨਹੀਂ ਲੱਗਦਾ ਤੁਹਾਨੂੰ ਕੋਈ ਟੈਕਸ ਦੇ ਪਾਏਗਾ। ਮੈਂ ਮਿਊਨਸੀਪਲ ਕਾਰਪੋਰੇਸ਼ਨ ਨੂੰ ਵੀ ਕਹਾਂਗਾ, ਆਪਣੀ ਪੰਜਾਬ ਸਰਕਾਰ ਤੇ ਜਾਂ ਸੈਂਟਰ ਗੌਰਮੈਂਟ ਸਰਕਾਰ, ਪਿੱਛੇ ਕਾਨੂੰਨ ਵੀ ਕੱਢਿਆ ਸੀਗਾ ਸੁਪਰੀਮ ਕੋਰਟ ਨੇ, ਪਰ ਜਿਹੜੇ ਡੋਗ ਲਵਰ ਸੀਗੇ ਉਹਨਾਂ ਨੇ ਧਰਨੇ ਲਾ ਲਾ ਕੇ ਤੇ ਇਹਨੂੰ ਇੱਕ ਵਾਰੀ ਸਟੇ ਦਵਾਤਾ ਵਾ। ਮੈਂ ਉਹਨਾਂ ਅੱਗੇ ਵੀ ਅਪੀਲ ਕਰਾਂਗਾ ਕਿ ਪਰ ਇਨਸਾਨ ਦੀ ਜਾਨ ਦਾ ਵੀ ਮੁੱਲ ਪਾਓ। ਅਸੀਂ ਨਹੀਂ ਕਹਿੰਦੇ ਕਿ ਕੁੱਤਿਆਂ ਨੂੰ ਮਾਰਨਾ ਚਾਹੀਦਾ ਜਾਂ ਉਹਨਾਂ ਦਾ ਕੋਈ ਨੁਕਸਾਨ ਕਰਨਾ ਚਾਹੀਦਾ, ਪਰ ਇਨਸਾਨਾਂ ਦੀ ਵੀ ਜਾਨ ਦਾ ਮੁੱਲ ਹੈ ਤੇ ਉਹਨਾਂ ਦਾ ਇਲਾਜ ਸਹੀ ਤਰੀਕੇ ਨਾਲ ਕੀਤਾ ਜਾਣ ਕਿ ਉਹ ਠੀਕ ਰਹਿਣ ਤੇ ਇੱਦਾਂ ਦੀ ਦਿੱਕਤ ਜਿਹੜੀ ਹੈ ਸ਼ਹਿਰ ਨਿਵਾਸੀਆਂ ਨੂੰ ਨਾ ਆਵੇ। ਬਾਕੀ ਜੇ ਕੋਈ ਅੱਛ ਇਲਾਜ ਵਾਸਤੇ ਜੇ ਕਿਸੇ ਕੋਲ ਕੋਈ ਪੈਸੇ ਜਾਂ ਕੋਈ ਦਿੱਕਤ ਆਉਂਦੀ ਹੈ, ਤੁਸੀਂ ਮੇਰੇ ਨੰਬਰ 'ਤੇ ਕੰਟੈਕਟ ਕਰ ਸਕਦੇ ਹੋ। ਜਿਹੜਾ ਮੇਰਾ ਨੰਬਰ ਹੈ ਉਹ ਅਠਾਨਵੇਂ ਅੱਠ ਸੌ ਪਚਾਸੀ ਪੈਂਤੀ ਸੱਤ ਪੈਂਤੀ ਹੈ।
ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ ਅ, ਪਾਰਸ਼ਦ ਪਤੀ ਉਨਾਸੀ ਨੰਬਰ ਵਾਰਡ ਤੋਂ ਸਿਮਰਨਜੀਤ ਸਿੰਘ ਨੇ ਦੱਸੀ, ਲਗਾਤਾਰ ਇਸ ਇਲਾਕੇ ਦੇ ਅਲੱਗ-ਅਲੱਗ ਵਾਰਡਾਂ ਦੇ ਵਿੱਚ ਜਿਹੜਾ ਇੱਕ ਕੁੱਤੇ ਨੇ ਆਤੰਕ ਮਚਾਇਆ ਸੀ ਤੇ ਹੋਰ ਜਿਹੜੇ ਅਵਾਰਾ ਕੁੱਤੇ ਫਿਰ ਦਿੱਤਾ, ਲਗਾਤਾਰ ਹੁਣ ਉਸ ਤੇ ਕਾਰਵਾਈ ਕਰਦੇ ਹੋਏ ਉਸ ਖਬਰ ਦਾ ਅਸਰ ਹੁੰਦੇ ਸਾਰ ਹੀ ਅ, ਜ਼ੋਨਲ ਕਮਿਸ਼ਨਰ ਨੀਰਜ ਜੈਨ ਵੱਲੋਂ ਆਪਣੀ ਪੂਰੀ ਟੀਮ ਭੇਜ ਕੇ ਨਗਰ ਨਿਗਮ ਦੀ ਉਸ ਇਲਾਕੇ ਦੇ ਉਸ ਕੁੱਤੇ ਨੂੰ ਵੀ ਇੱਥੋਂ ਅ, ਇੱਥੋਂ ਚ- ਉਠਾ ਰੈਸਕਿਊ ਕੀਤਾ ਗਿਆ। ਇਸ ਦੇ ਨਾਲ ਹੀ ਹੋਰ ਜਿਹੜੇ ਅਵਾਰਾ ਕੁੱਤੇ ਆ, ਉਹਨਾਂ ਤੇ ਵੀ ਹੁਣ ਨਕੇਲ ਕੱਸੀ ਜਾ ਰਹੀ ਹੈ। ਤਾਂ ਭਰੋਸਾ ਦਿੱਤਾ ਗਿਆ ਵੀ ਹੁਣ ਆਉਣ ਵਾਲੇ ਸਮੇਂ ਵਿੱਚ ਇੱਦਾਂ ਦੇ ਜਿਹੜੇ ਅਵਾਰਾ ਕੁੱਤੇ, ਉਹਨਾਂ ਤੇ ਜਿਹੜੀ ਇੱਕ ਮੁਹਿੰਮ ਚਲਾ ਕੇ ਇਹਨਾਂ ਕੁੱਤਿਆਂ ਨੂੰ ਇੱਥੋਂ ਅ, ਇੱਥੋਂ ਸ਼ੈਲਟਰ ਹੋਮ 'ਚ ਭੇਜਿਆ ਜਾਵੇਗਾ। ਖੈਰ, ਸਮਾਂ ਦੱਸੂਗਾ, ਲੇਕਿਨ ਕਿਤੇ ਆ ਕੇ ਆਵਾਰਾ ਕੁੱਤਿਆਂ ਨੇ ਲੁਧਿਆਣਾ ਦੇ ਅਲੱਗ-ਅਲੱਗ ਹਿੱਸੇ 'ਚ ਆਤੰਕ ਆਪਣਾ ਮਚਾਇਆ ਹੋਇਆ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਹੜਾ ਕੁੱਤਾ ਕੱਲ੍ਹ ਤੋਂ ਪੱਚੀ ਤੀਹ ਬੰਦਿਆਂ ਨੂੰ ਵੱਢ ਚੁੱਕਾ ਹੈ, ਕਾਰਪੋਰੇਸ਼ਨ ਦੀ ਟੀਮ ਨੇ ਉਹ ਕੁੱਤੇ ਨੂੰ ਕਾਬੂ ਕਰ ਲਿਆ ਵਾ ਤੇ ਜਿਹੜੇ ਹੋਰ ਵੀ ਇੱਥੇ ਕੁੱਤੇ ਅਗਰੈਸਿਵ ਹੋਏ ਹੋਏ ਆ, ਉਹਨਾਂ ਸਾਰਿਆਂ ਨੂੰ ਵੀ ਫੜ ਲਿੱਤਾ ਜਾਏਗਾ। ਤੇ ਜਿਹਨੂੰ ਵੀ ਕੋਈ ਪਰੇਸ਼ਾਨੀ ਹੈ, ਉਹ ਮੇਰੇ ਨੰਬਰ ਤੇ ਕੰਟੈਕਟ ਕਰ ਸਕਦਾ। ਮੇਰਾ ਨੰਬਰ ਜਿਹੜਾ ਉਹ ਅਠਾਨਵੇਂ ਅੱਠ ਸੌ ਪਚਾਸੀ ਪੈਂਤੀ ਸੱਤ ਪੈਂਤੀ ਹੈ ਜੀ। ਜਿਹਨੂੰ ਕੋਈ ਇਲਾਜ ਤੋਂ ਜਾਂ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆ ਰਹੀ ਹੈ, ਉਹ ਜ਼ਰੂਰ ਮੈਨੂੰ ਕੰਟੈਕਟ ਕਰੇ, ਉਹਦਾ ਅਸੀਂ ਸਹੀ ਤਰੀਕੇ ਨਾਲ ਇਲਾਜ ਕਰਾ ਦੇਵਾਂਗੇ। ਪ੍ਰਮਾਤਮਾ ਮਿਹਰ ਕਰੇ ਕਿ ਅੱਗੋਂ ਇੱਦਾਂ ਦਾ ਕੋਈ ਕੰਮ ਨਾ ਹੋਵੇ। ਮਿਊਨਸੀਪਲ ਕਾਰਪੋਰੇਸ਼ਨ ਨੀਰਜ ਜੈਨ ਜੀ ਸਾਡੇ ਜ਼ੋਨਲ ਕਮਿਸ਼ਨਰ, ਉਹਨਾਂ ਦਾ ਧੰਨਵਾਦ ਕਰਦੇ ਆ। ਉਹਨਾਂ ਨੇ ਰਾਤੀ ਵੀ ਗੱਡੀ ਭੇਜੀ ਸੀ, ਹੁਣ ਅਰਲੀ ਮਾਰਨਿੰਗ ਵੀ ਗੱਡੀ ਭੇਜੀ ਹੈ ਤੇ ਕੁੱਤੇ ਨੂੰ ਫੜ ਲਿਆ ਵਾ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸੋ Dainik Savera ਟੀਵੀ ਉੱਪਰ ਲੱਗੀ ਖਬਰ ਦਾ ਹੋਇਆ ਅਸਰ, ਕਿਉਂਕਿ ਤੁਹਾਨੂੰ ਦਿਖਾਇਆ ਸੀ ਅੱਜ ਸਵੇਰੇ ਹੀ ਜਿਹੜਾ ਅ, ਲੁਧਿਆਣਾ ਦੇ ਵਾਰਡ ਨੰਬਰ ਉਨਾਸੀ ਦੇ ਅਲੱਗ-ਅਲੱਗ ਹਿੱਸਿਆਂ ਦੇ ਵਿੱਚ, ਇਲਾਕਿਆਂ ਦੇ ਵਿੱਚ ਜਿਹੜਾ ਅਵਾਰਾ ਕੁੱਤੇ ਨੇ ਆਤੰਕ ਮਚਾਇਆ ਸੀ, ਤਾਂ ਇਲਾਕਾ ਪਾਰਸ਼ਦ ਦੇ ਪਤੀ ਸਿਮਰਨ ਅ, ਸਿਮਰਨਜੀਤ ਸਿੰਘ ਵੱਲੋਂ ਤੇ ਸਮੂਹ ਇਲਾਕਾ ਵਾਸੀਆਂ ਵੱਲੋਂ ਮਿਲ ਕੇ ਜਿਹੜੇ ਨਗਰ ਨਿਗਮ ਦੇ ਅਧਿਕਾਰੀਆਂ ਨੂੰ ਇਸ ਦੀ ਅ, ਲਿਖਤ ਸ਼ਿਕਾਇਤ ਔਰ ਫੋਨ ਕੀਤਾ ਗਿਆ ਸੀ, ਜਿਸ ਤੋਂ ਅ, ਚੱਲਦੇ ਨਗਰ ਨਿਗਮ ਦੇ ਅ, ਬੀ ਜ਼ੋਨਲ ਦੇ ਕਮਿਸ਼ਨਰ ਨੀਰਜ ਜੈਨ ਵੱਲੋਂ ਉਸ ਅਵਾਰਾ ਕੁੱਤਾ ਅਵਾਰੇ ਕੁੱਤੇ ਨੂੰ ਇੱਥੋਂ ਰੈਸਕਿਊ ਕੀਤਾ ਗਿਆ। ਤਾਂ ਗੱਲਬਾਤ ਕਰਨੇ ਮੇਰੇ ਨਾਲ ਸਿਮਰਨਜੀਤ ਸਿੰਘ ਮੌਜੂਦ ਹੈ। ਸਰ, ਕਿਸ ਤਰ੍ਹਾਂ ਦੇਖਦੇ ਹੋ ਵੀ ਅ,
ਪਹਿਲਾਂ ਤਾਂ ਸ਼ਰਮਾ ਜੀ, ਮੈਂ ਤੁਹਾਡਾ ਧੰਨਵਾਦ ਕਰਾਂਗਾ, ਤੁਸੀਂ ਪਹਿਲਾਂ ਵੀ ਖਬਰ ਕੀਤੀ ਤੇ ਖੈਰ ਕਾਰਪੋਰੇਸ਼ਨ ਨੇ ਅੱਛਾ ਕੰਮ ਕੀਤਾ, ਰਾਤ ਨੂੰ ਵੀ ਟੀਮ ਭੇਜੀ, ਸਵੇਰੇ ਅਰਲੀ ਮਾਰਨਿੰਗ ਛੇ ਵਜੇ ਉਹਨਾਂ ਨੇ ਦੁਬਾਰਾ ਟੀਮ ਭੇਜੀ। ਅਸੀਂ ਛੇ ਵਜੇ ਤੋਂ ਲੈ ਕੇ ਅੱਠ, ਸਾਢੇ ਅੱਠ, ਨੌ ਵਜੇ ਤੱਕ ਉਸ ਕੁੱਤੇ ਨੂੰ ਫੜ ਲਿਆ ਜੀ ਅਤੇ ਹੁਣ ਇਲਾਕਾ ਨਿਵਾਸੀ ਸੇਫ ਹੈ, ਬਾਹਰ ਘੁੰਮ ਸਕਦੇ ਨੇ। ਪਹਿਲਾਂ ਉਸ ਕੁੱਤੇ ਨੇ ਪੂਰਾ ਆਤੰਕ ਮਚਾ ਦਿੱਤਾ ਸੀ, ਜਿੰਨੇ ਆਲੇ ਦੁਆਲੇ ਹੋਰ ਅਵਾਰਾ ਕੁੱਤੇ ਸੀ ਉਹਨਾਂ ਨੂੰ ਵੀ ਕੱਟ ਲਿਆ ਅਤੇ ਘੱਟੋ ਘੱਟ ਪੱਚੀ ਤੀਹ ਬੰਦਿਆਂ ਨੂੰ ਵੀ ਕੱਟ ਲਿਆ ਸੀਗਾ। ਪੂਰਾ ਇੱਥੇ ਦਹਿਸ਼ਤ ਦਾ ਮਾਹੌਲ ਹੋ ਗਿਆ ਸੀ। ਵਾਰਡ ਨੰਬਰ ਉਨਾਸੀ, ਵਾਰਡ ਨੰਬਰ ਅਠੱਤਰ ਮੋਰਸੀ ਨਗਰ, ਜਿੱਥੋਂ ਮੇਰੇ ਵੀਰ ਮੰਨਾ ਜੀ ਸੇਵਾ ਕਰਦੇ ਨੇ, ਵਾਰਡ ਨੰਬਰ ਅੱਸੀ ਤੋਂ ਜਿੱਥੋਂ ਮੇਰਾ ਵੱਡਾ ਭਰਾ ਸਰਦਾਰ ਗੌਰਵਜੀਤ ਸਿੰਘ ਗੋਰਾ ਜੀ ਕਾਉਂਸਲਰ ਨੇ, ਉਹ ਸੇਵਾ ਕਰਦੇ ਨੇ। ਇਹ ਨੇੜੇ ਤੇੜੇ ਚਾਰ ਪੰਜ ਇਲਾਕਿਆਂ ਵਿੱਚ ਕੁੱਤੇ ਨੇ ਆਤੰਕ ਮਚਾਇਆ ਹੋਇਆ ਸੀਗਾ ਅਤੇ ਜਿਹੜੇ ਕੁੱਤੇ ਅਗਰੈਸਿਵ ਹੋ ਗਏ ਸੀ ਇਹਨਾਂ ਦੇ ਕੱਟਣ ਤੋਂ ਬਾਅਦ, ਉਹ ਵੀ ਜਿਹੜੇ ਡੋਗ ਹੈ ਉਹ ਵੀ ਚੁਕਾ ਲਏ। ਅਤੇ ਮੈਂ ਸਰਕਾਰ ਅੱਗੇ ਜ਼ਰੂਰ ਇਹ ਅਪੀਲ ਕਰਾਂਗਾ ਕਿ ਇਹਦਾ ਖਿਆਲ ਪਹਿਲਾਂ ਹੀ ਕੇਅਰ ਕਰ ਲਿਆ ਕਰੋ। ਜੇ ਆਪਾਂ ਉਹਨਾਂ ਨੂੰ ਚੱਕ ਨਹੀਂ ਸਕਦੇ, ਕਿਤੇ ਅਲੱਗ ਸ਼ੈਲਟਰ ਹੋਮ ਆਪਾਂ ਜੇ ਨਹੀਂ ਬਣਾਏ, ਘੱਟੋ ਘੱਟ ਉਹਨਾਂ ਦੇ ਟਰੀਟਮੈਂਟ ਵਾਸਤੇ ਜਿਹੜੇ ਉਹਨਾਂ ਨੂੰ ਇੰਜੈਕਸ਼ਨ ਲੱਗਣੇ ਬਹੁਤ ਜ਼ਰੂਰੀ ਹੈ, ਉਹ ਲਗਵਾ ਦਿੱਤੇ ਜਾਣ ਤਾਂ ਕਿ ਜਿਹੜੇ ਇਨਸਾਨਾਂ ਦੀ ਜਾਨ ਬਚ ਸਕੇ। ਜੇ ਆਪਾਂ ਗੱਲ ਕਰੀਏ, ਮੇਰੇ ਹਿਸਾਬ ਨਾਲ ਸੱਤਰ ਤਿਹੱਤਰ ਸਾਲ ਦੀ ਜਿਹੜੀ ਆਂਟੀ ਹੈ, ਸੀ ਐਮ ਸੀ ਦੇ ਵਿੱਚ ਅਚਾ ਮਤਲਬ ਇਲਾਜ ਕਰਾ ਰਹੇ ਨੇ, ਉਹਨਾਂ ਦੇ ਲੱਤ ਦੇ ਉੱਤੇ ਬੜੇ ਜ਼ਖਮ ਹੋਏ। ਮੈਂ ਜੇ ਕਹਿੰਦੋ ਤੁਹਾਨੂੰ ਫੋਟੋਆਂ ਵੀ ਦਿਖਾ ਦਿੰਦਾ।
ਆਪ ਦੇਖਿਆ ਜੀ, ਦੇਖਿਆ ਜੀ।
ਮੈਂ ਦੇਖਿਆ ਦੇਖਿਆ ਨਹੀਂ ਜਾਂਦਾ ਸੀ ਜੋ ਉਹਨਾਂ ਦੇ ਹਾਲਾਤ ਹੋਏ। ਮੋਰਸੀ ਨਗਰ ਇੱਕ ਲੇਡੀਜ਼ ਦੇ ਟਾਂਕੇ ਲੱਗੇ ਜੀ ਪੰਜ। ਨਿਊ ਸ਼ਿਵਾਜੀ ਨਗਰ ਜੇ ਆਪਾਂ ਗੱਲ ਕਰੀਏ, ਉੱਥੇ ਉਮਰ ਮੇਰੇ ਖਿਆਲ ਸੱਠ ਕੁ ਸਾਲ ਲੇਡੀਜ਼ ਦੀ ਉਮਰ ਸੀ। ਉਹਨਾਂ ਨੂੰ ਮੈਨੂੰ ਰਾਤ ਨੂੰ ਮਿਲੇ ਕੁਦਰਤੀ, ਜਦੋਂ ਅਸੀਂ ਕੁੱਤਾ ਲੱਭ ਰਹੇ ਸੀ ਉਹ ਮਿਲੇ ਅਤੇ ਅਸੀਂ ਪਰਲੀ ਗਲੀ 'ਚ ਸੀ, ਉਹ ਸੈਰ ਕਰ ਰਹੇ ਸੀ, ਉਹ ਘਰ ਦੇ ਬਾਹਰ ਬੈਠੇ ਹੋਣੇ ਆ, ਨਾਲੇ ਕੁੱਤੇ ਨੇ ਉਹਨਾਂ ਨੂੰ ਫੜ ਲਿਆ ਜੀ ਬੈਠੇ ਹੋਏ ਨੂੰ। ਫਿਰ ਜਿੱਥੇ ਸਾਡਾ ਘਰ ਆ ਉਹਦੇ ਨਾਲ ਦੀ ਗਲੀ ਵਿੱਚ ਉਹ ਕੋਈ ਬੰਦਾ ਆਪਣਾ ਕੰਮ ਕਰ ਰਿਹਾ ਸੀ, ਉਹਨੂੰ ਕੁੱਤਾ ਘੜੀਸ ਕੇ ਹੀ ਲੈ ਗਿਆ ਨਾਲ।
ਨਾ ਬਿਲਕੁਲ,
ਅਤੇ ਇੱਕ ਗੁਰਦੁਆਰਾ ਸਾਹਿਬ ਤੋਂ ਵਾਪਸ ਆ ਰਹੇ ਸੀ ਐਕਟਿਵਾ 'ਤੇ, ਉਹਨਾਂ ਨਾਲ ਉਹਨਾਂ ਦਾ ਛੋਟਾ ਜਿਹਾ ਬੱਚਾ ਸੀਗਾ, ਉਹ ਉਹਨਾਂ ਦੇ ਵੀ ਕੁੱਤੇ ਨੇ ਵੱਢ ਲਿਆ। ਅਤੇ ਮੈਂ ਸਰਕਾਰ ਨੂੰ ਕਹਾਂਗਾ ਇਨਸਾਨਾਂ ਦੀ ਜਾਨ ਦਾ ਮੁੱਲ ਪਾਓ। ਜੇ ਇਨਸਾਨ ਨਹੀਂ ਰਹਿਣਗੇ ਤਾਂ ਮੈਨੂੰ ਨਹੀਂ ਲੱਗਦਾ ਤੁਹਾਨੂੰ ਕੋਈ ਟੈਕਸ ਦੇ ਪਾਏਗਾ। ਮੈਂ ਮਿਊਨਸੀਪਲ ਕਾਰਪੋਰੇਸ਼ਨ ਨੂੰ ਵੀ ਕਹਾਂਗਾ, ਆਪਣੀ ਪੰਜਾਬ ਸਰਕਾਰ ਅਤੇ ਜਾਂ ਸੈਂਟਰ ਗੌਰਮੈਂਟ ਸਰਕਾਰ, ਪਿੱਛੇ ਕਾਨੂੰਨ ਵੀ ਕੱਢਿਆ ਸੀਗਾ ਸੁਪਰੀਮ ਕੋਰਟ ਨੇ, ਪਰ ਜਿਹੜੇ ਡੋਗ ਲਵਰ ਸੀਗੇ ਉਹਨਾਂ ਨੇ ਧਰਨੇ ਲਾ ਲਾ ਕੇ ਅਤੇ ਇਹਨੂੰ ਇੱਕ ਵਾਰੀ ਸਟੇਅ ਦਵਾਤਾ ਵੈ। ਮੈਂ ਉਹਨਾਂ ਅੱਗੇ ਵੀ ਅਪੀਲ ਕਰਾਂਗਾ ਕਿ ਪਰ ਇਨਸਾਨ ਦੀ ਜਾਨ ਦਾ ਵੀ ਮੁੱਲ ਪਾਓ। ਅਸੀਂ ਨਹੀਂ ਕਹਿੰਦੇ ਕਿ ਕੁੱਤਿਆਂ ਨੂੰ ਮਾਰਨਾ ਚਾਹੀਦਾ ਜਾਂ ਉਹਨਾਂ ਦਾ ਕੋਈ ਨੁਕਸਾਨ ਕਰਨਾ ਚਾਹੀਦਾ, ਪਰ ਇਨਸਾਨਾਂ ਦੀ ਵੀ ਜਾਨ ਦਾ ਮੁੱਲ ਹੈ ਅਤੇ ਉਹਨਾਂ ਦਾ ਇਲਾਜ ਸਹੀ ਤਰੀਕੇ ਨਾਲ ਕੀਤਾ ਜਾਣ ਕਿ ਉਹ ਠੀਕ ਰਹਿਣ ਅਤੇ ਇੱਦਾਂ ਦੀ ਦਿੱਕਤ ਜਿਹੜੀ ਹੈ ਸ਼ਹਿਰ ਨਿਵਾਸੀਆਂ ਨੂੰ ਨਾ ਆਵੇ। ਬਾਕੀ ਜੇ ਕੋਈ ਅੱਛ ਇਲਾਜ ਵਾਸਤੇ ਜੇ ਕਿਸੇ ਕੋਲ ਕੋਈ ਪੈਸੇ ਜਾਂ ਕੋਈ ਦਿੱਕਤ ਆਉਂਦੀ ਹੈ, ਤੁਸੀਂ ਮੇਰੇ ਨੰਬਰ 'ਤੇ ਕੰਟੈਕਟ ਕਰ ਸਕਦੇ ਹੋ। ਜਿਹੜਾ ਮੇਰਾ ਨੰਬਰ ਹੈ ਉਹ ਅਠਾਨਵੇਂ ਅੱਠ ਸੌ ਪਚਾਸੀ ਪੈਂਤੀ ਸੱਤ ਪੈਂਤੀ ਹੈ।
ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ ਪਾਰਸ਼ਦਪਤੀ ਉਨਾਸੀ ਨੰਬਰ ਵਾਰਡ ਤੋਂ ਸਿਮਰਨਜੀਤ ਸਿੰਘ ਨੇ ਦੱਸੀ, ਲਗਾਤਾਰ ਇਸ ਇਲਾਕੇ ਦੇ ਅਲੱਗ-ਅਲੱਗ ਵਾਰਡਾਂ ਦੇ ਵਿੱਚ ਜਿਹੜਾ ਇੱਕ ਕੁੱਤੇ ਨੇ ਆਤੰਕ ਮਚਾਇਆ ਸੀ ਤੇ ਹੋਰ ਜਿਹੜੇ ਅਵਾਰਾ ਕੁੱਤੇ ਫਿਰ ਦਿੱਤਾ, ਲਗਾਤਾਰ ਹੁਣ ਉਸ ਤੇ ਕਾਰਵਾਈ ਕਰਦੇ ਉਸ ਖਬਰ ਦਾ ਅਸਰ ਹੁੰਦੇ ਸਾਰ ਹੀ ਜ਼ੋਨਲ ਕਮਿਸ਼ਨਰ ਨੀਰਜ ਜੈਨ ਵੱਲੋਂ ਆਪਣੀ ਪੂਰੀ ਟੀਮ ਭੇਜ ਕੇ ਨਗਰ ਨਿਗਮ ਦੀ ਉਸ ਇਲਾਕੇ ਦੇ ਉਸ ਕੁੱਤੇ ਨੂੰ ਵੀ ਇੱਥੋਂ ਅ, ਇੱਥੋਂ ਚ- ਉਠਾ ਰੈਸਕਿਊ ਕੀਤਾ ਗਿਆ। ਇਸ ਦੇ ਨਾਲ ਹੀ ਹੋਰ ਜਿਹੜੇ ਆਵਾਰਾ ਕੁੱਤੇ ਆ, ਉਹਨਾਂ ਤੇ ਵੀ ਹੁਣ ਨਕੇਲ ਕੱਸੀ ਜਾ ਰਹੀ ਹੈ। ਤਾਂ ਭਰੋਸਾ ਦਿੱਤਾ ਗਿਆ ਵੀ ਹੁਣ ਆਉਣ ਵਾਲੇ ਸਮੇਂ ਵਿੱਚ ਇੱਦਾਂ ਦੇ ਜਿਹੜੇ ਆਵਾਰਾ ਕੁੱਤੇ, ਉਹਨਾਂ ਤੇ ਜਿਹੜੀ ਇੱਕ ਮੁਹਿੰਮ ਚਲਾ ਕੇ ਇਹਨਾਂ ਕੁੱਤਿਆਂ ਨੂੰ ਇੱਥੋਂ ਅ, ਇੱਥੋਂ ਸ਼ੈਲਟਰ ਹੋਮ 'ਚ ਭੇਜਿਆ ਜਾਵੇਗਾ। ਖੈਰ, ਸਮਾਂ ਦੱਸੂਗਾ, ਲੇਕਿਨ ਕਿਤੇ ਆ ਕੇ ਆਵਾਰਾ ਕੁੱਤਿਆਂ ਨੇ ਲੁਧਿਆਣਾ ਦੇ ਅਲੱਗ ਅਲੱਗ ਹਿੱਸਿਆਂ 'ਚ ਆਤੰਕ ਆਪਣਾ ਮਚਾਇਆ ਹੋਇਆ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, ਲੁਧਿਆਣਾ।